ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 8 ਨਗ ਲੈ ਕੇ ਆਂਦੇ ਆ, ਜਿਨ੍ਹਾਂ 'ਚੋਂ 2 ਸੂਏ ਸਵਾਏ ਆ ਤੇ ਬਾਕੀ ਗੱਭਣ ਆ, ਲਗਭਗ ਹਫ਼ਤੇ ਦੇ ਆਸੇ-ਪਾਸੇ ਕੱਚੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ ਵੀਰੇ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬਰ 9855595821 ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਜ 8 ਨਗ ਹੈ ਜੀ ਆਪਣੇ ਕੋਲ?
ਹਾਂਜੀ, 8 ਆਈ, ਕੁਛ ਦੋ ਕੁ ਸੇਲ ਹੋ ਗਏ ਜੀ ਪਹਿਲਾਂ ਤੋਂ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਬਾਈ?
ਆਈ ਪਹਿਲਾਂ ਵੱਛੀ ਆਈ ਗੱਭਣ।
ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਪਹਿਲਾ ਸੂਆ ਜੀ ਵੱਛੀ ਜੀ।
ਠੀਕ ਹੈ, ਦੰਦੋ ਜੀ?
ਦੰਦੋਂ ਮਤਲਬ ਚਾਰ ਦੰਦ ਆਈ ਵੱਛੀ ਜੀ, ਹੋ ਸਕਦਾ ਦੋ ਹੋਵੇ, ਵੇਖੇ ਨਹੀਂ, ਪੱਟੀ ਨਹੀਂ ਗਏ।
ਠੀਕ। ਸੰਭੀ ਪਲੀ ਬਹੁਤ ਆ ਹਨਾ?
ਹਾਂ ਹਾਂ, ਵੱਛੀ ਪੂਰੀ ਵਧੀਆ ਜੀ ਵੱਛੀ।
ਫੁੱਲ ਨਿੱਗਰ ਆ। ਕਿੰਨੇ ਦਿਨ ਕੱਢਦੀ ਆ ਬਾਈ?
ਕੋਈ ਹਫ਼ਤਾ ਕੱਢ ਜੂਗੀ ਵੱਛੀ ਜੀ।
ਹਫ਼ਤੇ ਦੇ ਆਸੇ ਪਾਸੇ, 2 ਦਿਨ ਵੱਧ ਵੀ ਸਕਦੇ, ਘੱਟ ਵੀ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਪਿਆ ਜੂ ਕਰਮ ਵਾਲੀ ਜੀ?
ਦੁੱਧ ਯਾਨੀ 14-15 ਲੀਟਰ ਵੱਧ ਵੀ ਪਿਆ ਸਕਦੀ ਹੈ, 18-17 ਤਾਈਂ ਵੀ ਜਾਂਦੀ ਹੈ, ਪਰ ਨਾਰਮਲ ਯਾਨੀ ਕਿ
ਹਾਂ, ਇਹਨਾਂ ਦਾ ਪਿਆ ਹੀ ਜਾਊਗੀ।
ਵੀ 14-15 ਲੀਟਰ ਯਾਨੀ ਨਾਰਮਲ ਪਿਆ ਸਕਦੀ ਵੱਛੀ।
ਤੋਰ ਕੇ ਦਿਖਾ ਦਿਓ ਵੀਰੇ।
ਲਓ ਜੀ।
ਫੁੱਲ ਸੰਭੀ ਪਲੀ ਆ, ਫੁੱਲ ਹੀ ਚਮਕ ਦਮਕ ਵਾਲੀ ਆ। ਬਾਈ ਦੱਸਦਾ ਕਿ ਲਗਭਗ 14-15 ਲੀਟਰ ਦੁੱਧ ਪਿਆ ਜੂ। ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਤੁਸੀਂ ਆਪ ਅੰਦਾਜ਼ਾ ਲਾ ਲਿਆ ਕਰੋ ਬਈ ਆਪਾਂ ਕਿੰਨਾ ਚੋ ਸਕਦੇ ਆ। ਰੰਗ ਪ੍ਰਿੰਟ ਦੀ ਕਰਮ ਵਾਲੀ ਪੂਰੀ ਚੰਗੀ ਆ, ਮੁੱਠੀ ਵਾਲਾ ਥਣ ਆ, ਫੁੱਲ ਹੀ ਸੰਭੀ ਪਲੀ ਆ ਜੀ। ਤੇ ਬਾਕੀ ਹਫ਼ਤੇ ਦੇ ਆਸੇ-ਪਾਸੇ ਬਾਈ ਦੱਸਦਾ ਕਿ ਸਮਾਂ ਲੈ ਜੂਗੀ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਚੰਗੀ ਆ, ਠੰਡੀ ਸੀਲ ਆ। ਬਾਕੀ ਤੁਹਾਨੂੰ ਪਤਾ ਬਈ ਜਿਹੜਾ ਇਹਨਾਂ ਦਾ
ਬਾਕੀ ਆਪਦੇ ਐਨ ਵੇਖ ਪਰਖ ਕੇ ਲੈ ਕੇ ਜਾਵੇ ਯਾਰ।
ਹਾਂ, ਜਦੋਂ ਪੈਸੇ ਲਾਉਣੇ ਆ।
ਹਾਂਜੀ।
ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾਗਾ, ਚੰਗੀ ਫੈਟ ਵਾਲਾ। ਇਹ ਨਹੀਂ ਬਈ ਪਾਣੀ ਧਾਣੀ ਜਾ ਹੋਊਗਾ, ਲਗਭਗ 5 ਫੈਟ ਵਾਲਾ ਦੁੱਧ ਪਿਆਉਣਾ ਕਰਮ ਵਾਲੀ ਨੇ। ਡਿਮਾਂਡ ਕਰਨੀ ਵੀਰੇ ਜਮਾ ਆਪਾਂ ਛੋਟੀ ਜਿਹੀ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਬਾਈ ਆਪਾਂ ਛੋਟ ਛੱਪਾ ਹੀ ਕਰਾਂਗੇ ਜੀ, ਜਾਂ ਵੈਸੇ ਤਾਂ ਫੋਨ ਤੇ ਹੀ ਕਰ ਦਿਆਂਗੇ, ਕਿਉਂ ਵੇਚਣ ਵਾਲਾ ਬੰਦਾ ਆ ਜਾਂਦਾ ਆਪਣੇ ਕੋਲੇ।
ਹੋਊਗੀ ਜਾਇਜ਼ ਜੀ।
ਜਮਾਂ ਜਾਇਜ਼ ਭਾਅ ਹੋਊਗਾ ਜਮਾਂ ਨਿੱਕਾ।
ਜਾਣੀ ਆਪਣੇ ਤੋਂ ਜੇ ਲੈ ਜੂ ਜਾ ਕੇ ਚਾਹੇ ਵੇਚ ਵੀ ਲਵੇ।
ਨਾ ਕੋਈ 60, ਨਾ ਕੋਈ 60 ਹੋਊ, ਨਾ ਕੋਈ 65 ਹੋਊਗਾ, ਪਰ ਭਾਅ ਜਮਾਂ ਛੋਟਾ ਹੀ ਹੋਊਗਾ।
ਅੱਛਾ, ਛੋਟਾ ਮੁੱਲ ਹੀ ਹੋਣਾ। ਤੇ ਨਹੀਂ ਤੇਜ਼ੀ ਹੁੰਦੀ ਤਾਂ 70 75 ਹਜ਼ਾਰ ਰੁਪਇਆ ਮੰਗਣਾ ਸੀਗਾ।
ਫੇਰ ਤਾਂ ਤੁਹਾਨੂੰ ਪਤਾ ਹੀ ਹੈ ਜੀ ਵੈੜ ਦਾ ਬੱਚੇ ਦਾ,
ਨਾ ਕੋਈ 60 ਆ ਤੇ ਨਾ ਕੋਈ 65 ਆ, ਅੰਦਾਜ਼ਾ ਤੁਹਾਨੂੰ ਦੇਤਾਗਾ। ਇਹ ਤਾਂ ਦੇਤਾ ਬਈ ਜੇ ਕਿਸੇ ਨੇ ਲਿਜਾ ਕੇ ਵੇਚਣੀ ਵੀ ਹੋਈ ਨਾ, ਹਾਂ, ਜਿੱਦੇ ਪੰਡ ਦਾ ਹਵਾਨਾ ਤਿਆਰ ਕੀਤਾ ਹੋਊ ਉਹਦੇ ਅੱਧਾ ਮੁਲਕ ਮਗਰ ਮਗਰ ਫਿਰੂ ਹਨਾ ਬਾਈ।
ਕਿਉਂਕਿ 5-7 ਦਿਨ ਸਾਂਭ ਕੇ ਵੇਚਣ ਵਾਲੇ ਬੰਦੇ ਅੱਗੇ ਵੀ ਲੈ ਕੇ ਗਏ ਆ ਵਹਿੜਾਂ।
ਤੇ ਭਾਅ ਛੋਟਾ ਹੀ ਹੋਊਗਾ।
ਮੱਛੀ ਦਾ ਤਾਂ
ਫੋਨ ਜ਼ਰੂਰ ਲਾ ਲਿਓ, ਇਹ ਨਾ ਡਰ ਜਿਓ ਬਈ ਮੁੱਲ ਭੈੜਾ ਹੋਊਗਾ, ਮੁੱਲ ਜਾਇਜ਼ ਹੀ ਹੋਊਗਾ।
ਹਜੇ ਤਾਂ ਨਾ ਬਹੁਤ ਵਲ ਵਲ।
ਇੱਕ ਵਾਰੀ ਫੋਨ ਜ਼ਰੂਰ ਲਾ ਲਿਓ।
ਹਾਂਜੀ,
2 ਨੰਬਰ ਜਰਸੀ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਹੀ ਦੂਜਾ ਸੂਆ ਜੀ ਵਹਿੜ ਦਾ।
ਠੀਕ ਆ।
ਹਾਂਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ ਇਹ?
ਲੈ ਜੂ ਕੋਈ 10 ਕੁ ਦਿਨ ਲੈ ਜੂ ਜੀ ਵਹਿੜ ਜੀ।
10 ਕੁ ਦਿਨ ਲੈ ਜੂ। ਇਹ ਜਰਸੀ ਚ ਆ ਗਈ ਹੈ ਨਾ ਬਾਈ?
ਹਾਂਜੀ, ਜਰਸੀ ਜਾਈ।
10 ਕੁ ਦਿਨ ਥਣਾ ਥੁਣਾ ਦੀ ਫੁੱਲ ਗਾਰੰਟੀ ਹੈ, ਥਣਾ ਦੀ ਭਾਰ ਪਿੱਛੇ ਦੀ।
ਮੈਂ ਨਾ ਜਮਾ ਓਕੇ ਹੋਊਗੀ, ਜਮਾ ਓਕੇ।
ਠੀਕ ਹੈ ਜੀ, ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਤਾਂ ਇਹ ਫੇਰ ਵੀ ਤੁਸੀਂ ਵੀਰੇ ਖਿੱਚ ਕੇ ਲਿਜਾ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਮਕ ਦਮਕ ਚੰਗੀ ਆ, ਸੰਭੀ ਪਲੀ ਵੀ ਚੰਗੀ ਆ, ਸੋਹਣਾ ਕੱਟ ਵਾਲਾ ਹਵਾਨਾ ਵੀਰੇ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਟੌਪ ਦਾ ਮੁੱਠੀ ਵਾਲਾ ਥਣ ਲੱਗਿਆ ਵਾ। ਮੋੜ ਲਿਆਈ ਵੀਰੇ। ਫੇਸ ਕੁਆਲਿਟੀ ਵੀ ਸੋਹਣੀ ਆ, ਚਮਕ ਦਮਕ ਵੀ ਬੜੀ ਚੰਗੀ ਆ, ਵਜਨ ਵਾਲੀ ਆ ਜੀ।
ਇਹ ਤਾਂ ਬਣੂ ਬਹੁਤ।
ਇਹ ਤਾਂ ਸਹੀ ਗੱਲ ਆ ਬਾਈ, 10 ਦਿਨਾਂ ਤੱਕ ਤਾਂ ਜਿਹੜੀ ਢਿੱਲ ਢੁੱਲ ਪਈ ਆ ਸਾਰੀ ਕੱਢ ਲੈਣੀ ਆ ਹਨਾ ਬਾਈ ਇਹਨੇ।
ਇਹ ਤਾਂ ਪੂਰੀ ਫੁੱਲ ਭਰਨੀ ਆ ਮਰਾ ਤਾਂ।
ਜਾਇਜ਼ ਜੀ ਡਿਮਾਂਡ ਇਹਦੀ ਫਿਰ?
ਇਹਦੇ ਫੋਨ ਤੇ ਹੀ ਕਰ ਦਾਂਗੇ।
ਇਹਦੀ ਵੀ ਫੋਨ ਤੇ ਹੀ ਹੋਊਗੀ।
ਹਾਂਜੀ, ਕਿਉਂਕਿ ਵੇਚਣ ਵਾਲੇ ਬੰਦਿਆਂ ਨੇ ਜਿਹਨੇ ਲਿਜਾਣਾ ਨਾ ਮਾਲ ਗਾਂਹ, ਫਿਰ ਪਰਦਾ ਚੱਕਿਆ ਜਾਂਦਾ।
ਠੀਕ ਆ। ਇਹ ਤਾਂ ਗੱਲ ਹੈਗੀ, 100 ਚਲੋ ਅਗਲੇ ਦਾ ਪੜਦਾ ਹੁੰਦਾਗਾ, ਪੜਦਾ ਚੱਕਿਆ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਹੋਊਗੀ ਜਾਇਜ਼ ਜੀ, ਪਰ ਹੋਊਗੀ ਫੋਨ ਤੇ। ਕਿੰਨਾ ਕੁ ਪਿਆ ਜੋ ਦੁੱਧ ਜੀ ਇਹ?
ਯਾਨੀ ਕਿ 16-17 ਲੀਟਰ ਦਾ ਇਹਨੂੰ ਵੱਛੀ ਨੂੰ ਖੁੱਲਾ ਦੁੱਧ ਚਾਹੀਦਾ ਜੀ।
ਹੱਕ ਆ ਦੇਣ ਦਾ ਇੰਨਾ ਕੁ ਦਾ।
ਉਹ ਪੂਰੀ ਵੱਡੀ ਆ, ਕੋਈ ਐ ਨਹੀਂ ਗੱਲ ਨਿੱਕੀ ਜੀ ਆ, ਕੋਈ ਮੀਡੀਅਮ ਆ, ਪੂਰਾ ਵਧੀਆ ਕੱਦ ਆ।
ਠੀਕ ਆ ਵੀਰੇ, ਚੰਗੀ ਆ ਹਨਾ, ਚਮਕ ਦਮਕ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਨਗ ਨੰਬਰ ਆ ਗਿਆ ਬਾਈ ਆਪਣਾ 3, ਇਹ ਵੀ ਜਰਸੀ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਪਲੂਣ ਆਈ ਵੜ,
ਠੀਕ ਆ। ਕਿੰਨਾ ਕੁ ਸਮਾਂ ਕੱਢਦੀ ਆ ਜੀ?
ਇਹ ਵੀ ਕੋਈ ਹਫ਼ਤਾ ਕੱਢ ਹੀ ਜਾਣਾ ਜੀ ਵੜ ਨੇ ਹਜੇ।
ਦੰਦ ਚੈੱਕ ਕੀਤੇ ਆ ਜੀ?
ਦੰਦੀ ਨਹੀਂ ਪੱਟੀ ਇਹਦੀ ਵੀ, ਚੌਗੀ ਹੋਊਗੀ ਵੜ ਹਜੇ ਵੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਠੀਕ ਆ, ਹੋਊਗੀ ਦੰਦਾਂ 'ਚ, ਤੁਸੀਂ ਆਪਦਾ ਆਪੇ ਆ ਕੇ ਆਪੇ ਚੈੱਕ ਕਰ ਲਿਓ।
ਹਾਂਜੀ,
ਫੇਸ ਕੁਆਲਿਟੀ ਵੀ ਸੋਹਣੀ ਆ, ਬੋਦੀ ਵਾਲੀ ਵੱਛੀ ਆ, ਚਾਰ ਉਂਗਲਾਂ ਦਾ ਕੰਨ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਹਵਾਨਾ, ਫਿਟਨੈਸ ਵਾਲਾ ਵੀਰੇ, ਕੋਈ ਐ ਨਹੀਂ ਕਿਸੇ ਦਾ ਟੁੱਟਮਾ ਲੇਵਾ। ਦੰਦ ਨਗ ਜ਼ਿਆਦਾ ਕਰਕੇ ਤੇ ਬਾਈ ਦੱਸਦਾ ਬਈ ਆਪਾਂ ਧਿਆਨ ਜਾਣੀ ਦਿੱਤਾ, ਬਾਕੀ ਚੈੱਕ ਕਰ ਸਕਦੇ ਹੋ।
ਮੈਂ ਵਹਿੜ ਦੀ ਯਾਦ ਬਰੀਡ ਵੇਖ ਬੜਾ ਪੂਰੀ ਫੁੱਲ।
ਠੀਕ ਆ, ਚੰਗੀ ਆ ਹਨਾ, ਮੁੱਠੀ ਵਾਲਾ ਥਣ ਆ ਪੂਰਾ ਗੁਲਾਬੀ, ਫੋੜ ਛਾਂ ਕੇ ਤੇ ਭੂਰਾ ਵੀ ਨੀ ਜੀ।
ਹਾਂਜੀ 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 ਹਾਂਜੀ।
ਇਹਦੀ ਵੀ ਡਿਮਾਂਡ ਫੋਨ ਤੇ ਹੀ ਹੈ ਕਿ ਦੱਸਣੀ ਆ ਜੀ?
ਨਹੀਂ ਵੇ ਚਲੋ ਦੱਸਣੀ ਤਾਂ ਫਿਰ ਕਹਿਣਗੇ ਸਾਰਿਆਂ ਦੇ ਫੋਨ ਤੇ ਕਰੀ ਜਾਂਦੇ ਆ ਇਹਦਾ।
ਚਲੋ ਦੋ ਚਾਰਾਂ ਦੀਆਂ ਦੱਸ ਦਿਓ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹਦਾ ਲੈਣ ਦੇਣਾ 48,000 ਰੁਪਈਆ ਜੀ।
ਠੀਕ ਆ, ਇਹਦਾ ਬਾਈ ਕਹਿੰਦਾ ਲੈਣ ਦੇਣ 48,000 ਰੁਪਿਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਹਾਂਜੀ, ਵੈੜ ਪੂਰੀ ਯਾਨੀ ਕਿ ਟੌਪ ਦੀ ਆ, ਜਰਸੀ ਪੂਰੀ ਬਰੀਡ।
ਟੌਪ ਦੀ ਆ, ਸੰਭੀ ਭਲੀ ਆ।
ਹਾਂ ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ 4 ਨੰਬਰ ਨਗ ਦਾ ਸੂਆ ਕਿੰਨਾ ਜੀ?
ਇਹਨੇ ਪਹਿਲੇ ਸੂਏ ਸੂਣਾ ਹੀ ਵੜਨੇ
ਠੀਕ ਆ, ਸਮਾਂ ਕਿੰਨਾ ਕੁ ਕੱਢਦੀ ਆ ਜੀ?
ਵੀ 5-7 ਦਿਨ ਲੈ ਜੂਗੀ, ਹਫ਼ਤਾ ਵੀ ਲੈ ਸਕਦੀ ਆ।
ਠੀਕ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਮਕ ਦਮਕ ਪੂਰੀ ਚੰਗੀ ਆ, ਸੰਭੀ ਪਲੀ ਪੂਰੀ ਚੰਗੀ ਆ, ਵਜਨ ਵਜੂਦ ਪੂਰਾ ਚੰਗਾ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਮੁੱਠੀ ਵਾਲਾ ਗੁਲਾਬੀ ਥਣ, ਸੂਆ ਪਹਿਲਾ, ਹਫਤੇ ਦੇ ਅੰਦਰ ਬਾਹਰ ਸਮਾਂ ਲਗਭਗ ਇਹ ਲੈ ਜੂਗੀ ਜੀ। ਬਾਕੀ ਮੇਨ ਗੱਲ ਕੋਈ ਆਏ ਨਹੀਂ ਵੀਰੇ, ਲਿੱਸੀ ਲਾਵੀ ਨਹੀਂ, ਇਹਦੀ ਤਾਂ ਬਿਊਟੀ ਬਹੁਤ ਆਏ ਵੈੜ ਦੀ ਹਨਾ ਫੁੱਲ।
ਇਹਦਾ ਜਿਵੇਂ
ਸਨੱਖ ਪੁਣਾ ਬਹੁਤ ਆ, ਕੱਲੀ ਕੱਚੀ ਕੱਚੀ ਆ। ਜੇ ਤਿਆਰ ਕਰਕੇ ਵੇਚਣੀ ਆ ਹੁਣ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਚੀਜ਼ ਆ ਇਹ, ਚੰਗੀ ਚੀਜ਼ ਆ। ਬਾਕੀ ਠੰਡੀ ਮਿੱਠੀ ਤੁਹਾਡੇ ਸਾਹਮਣੇ ਆ ਜੀ।
ਨਹੀਂ ਬੜਾ ਠੀਕ ਹੈ, ਯਾਨੀ ਕਿ ਡਰਦੀਆਂ ਹੀ ਆ ਜੀ।
ਗਿੱਠ ਵਾਂਗੂ ਢਿੱਲ ਪਈ ਆ।
ਹਾਂਜੀ।
ਤੇ ਇਹਦੀ ਡਿਮਾਂਡ ਕਿਵੇਂ ਕਰਨੀ ਫਿਰ ਆਪਾਂ?
ਇਹਦਾ ਹੀ 52,000 ਰੁਪਈਆ ਜੀ।
ਇਹਦਾ 52,000 ਰੁਪਈਆ।
ਹਾਂਜੀ, ਜਾਇਜ਼ ਹੋਊਗਾ ਜੀ ਭਾਅ ਜਾਣੀ ਕਿ।
ਜਾਇਜ਼ ਹੈ, ਸਹੀ ਗੱਲ ਆ।
ਵੀ ਜੀ ਵੱਛੀ ਕੋਈ ਮੰਦਾ ਕਰਕੇ, ਨਹੀਂ ਤਾਂ 65,000 ਦੀ ਵੱਛੀ ਜਿਹਨੂੰ ਮਰਜ਼ੀ ਵੇਚ ਲੈਂਦੇ।
ਇਹ ਵੀ ਮੰਦੇ ਕਰਕੇ ਹੀ ਆ, ਨਹੀਂ ਤਾਂ ਤੁਹਾਨੂੰ। ਸਹੀ ਗੱਲ ਆ ਜੀ। 56,000 ਬਈ, 52,000 ਜੀ।
52,000 ਜੀ।
50 ਤੇ 2 52,000 ਰੁਪਈਆ ਡਿਮਾਂਡ ਆ, ਜਾਇਜ਼ ਹੀ ਆ। ਜਿੱਦਾਂ ਤਿਆਰ ਹੋਊਗੀ ਉਹਦੇ ਨਹੀਂ ਮਿਲਣੀ, ਇਹ ਵੀ ਤੁਹਾਨੂੰ ਕੱਚੀ ਕੱਚੀ ਮਿਲ ਜਾਣੀ ਆ ਜੀ। ਬਾਕੀ ਚੀਜ਼ ਚੰਗੀ ਆ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 5 ਜੀ। ਇਹ ਸੂਆ ਸਵਾਇਆ ਨਗ।
ਇਹ ਸੂਈ ਵੀ ਆਈ ਤਾਂ ਜੀ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਜੀ ਇਹਦਾ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਮਤਲਬ ਤੀਜਾ ਦਿਨ ਹੋਇਆ ਆਪਣੇ ਕੋਲੇ ਆਈ ਹੈ ਜੀ ਇਹ ਰਾਤ ਹੀ।
ਬੱਚਾ ਕੀ ਹੈ ਜੀ?
ਵੱਛਾ ਜੀ ਮਗਰ।
ਜੇਰ ਦੀ ਕੰਪਲੀਟ ਆ।
ਉਹ ਓਕੇ ਜਮਾ।
ਠੀਕ ਆ।
ਹਾਂਜੀ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਹੇਠਾਂ ਜੀ ਯਾਨੀ ਕਿ 12 13 ਲੀਟਰ ਤੋਂ 12 ਲੀਟਰ ਆਪਦਾ ਚੋ ਕੇ ਭਲਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਵੀ ਇਹ ਨਹੀਂ ਗੱਲ ਵੀ ਆਪਾਂ ਐਂ ਲੈ ਜੇ ਅਗਲਾ ਧਾਰਾ ਮਾਰ ਕੇ।
ਹੂੰ ਹੂੰ ਠੀਕ ਆ। 12 ਲੀਟਰ ਆਪਣੇ ਘਰੇ ਕੰਡਾ ਮਾਰ ਕੇ ਲੈ ਜੇ।
ਮੈਂ ਕਹਿੰਦਾ ਜੇ ਕਿਸੇ ਨੇ ਦੂਰੋਂ ਆਉਣਾ, ਰਹਿਣ ਨੂੰ ਵੀ ਜਗ੍ਹਾ, ਸਭ ਕੁਛ, ਰੋਟੀ ਪਾਣੀ ਸਭ ਕੁਛ ਮਿਲੂਗਾ।
ਪਰ ਸਾਰਾ ਜੀ। ਤੇ ਬੱਚਾ ਕੀ ਦਿੱਤਾ ਇਹਦੇ ਮੈਨੇ?
ਹਾਂਜੀ, ਸਾਰੀ ਸਹੂਲਤ। ਇਹਦੇ ਮਗਰ ਵੱਛੇ ਜੀ।
ਬੱਚਾ ਜੀ।
ਹਾਂਜੀ ਹਾਂਜੀ।
ਠੀਕ ਆ। ਬੱਚਾ ਇਹਦੇ ਮਗਰ ਵੱਛਾ, ਸੋਹਣਾ ਫਿਟ।
ਕੋਈ ਵੀ ਆਪਾਂ ਕਹਿੰਦੇ ਕਿਸੇ ਨੇ ਪਸ਼ੂ ਲੈਣਾ ਸੂਆ ਸਵਾਇਆ ਵੀ ਭਲਾ ਰਹਿ ਕੇ ਚੋ ਕੇ ਵੇਖ ਕੇ ਲੈ ਕੇ ਜਾਵੇ।
ਹਾਂ, ਰਹਿ ਕੇ ਚ ਤਸੱਲੀ ਕਰਕੇ ਲੈ ਕੇ ਜਾਵੇ, ਬਾਅਦ ਚ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਬਈ ਤੁਸੀਂ ਚਾਹੇ 10 ਰੁਪਏ ਲਾਉਣੇ, ਚਾਹੇ ਲੱਖ ਰੁਪਈਆ ਲਾਉਣਾ, ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਰੁਪਈਆ ਰੁਪਈਆ ਕੇ ਵੀਰ ਦਾ ਜੋੜਿਆ ਹੁੰਦਾ ਜਿਹੜੇ ਲੈ ਕੇ ਜਾਂਦੇ ਆ, ਤੇ ਬਾਅਦ ਚ ਉਹ ਗੱਲ ਦਾ ਰੌਲੇ ਦਾ ਸਵਾਦ ਨਹੀਂ ਆਉਂਦਾ।
ਹਾਂਜੀ। ਨਹੀਂ, ਲਾਂਭੇ ਵਾਲਾ ਕੰਮ ਰੱਖੇ ਹੀ ਨਾ ਵੀ।
ਲਾਂਭੇ ਵਾਲਾ ਕੰਮ ਅੱਗੇ ਦੁੱਧ ਸੇਵਾ ਸੰਭਾਲਦਾ ਬਾਈ ਦੇ ਘਰੇ ਜਿੰਨਾ ਤਿਆਰ ਆ ਉਹ ਬਾਈ ਨੇ ਦੱਸਤਾ।
ਹਾਂਜੀ ਹਾਂਜੀ
ਇਹਦਾ ਕਿੱਡਾ ਕੁ ਭਾਅ ਜੀ?
ਹਾਂਜੀ।
ਇਹਦਾ ਮੁੱਲ ਕੀ ਆ ਜੀ?
ਇਹਦਾ ਹੀ 50,000 ਰੁਪਏ ਜੀ।
ਠੀਕ ਆ। ਇਹਦੀ ਡਿਮਾਂਡ ਵੀ 50,000 ਆ ਤੇ 12 ਕਿਲੋ ਬੌਲੀ ਤਿਆਰ ਆ, ਜਾਇਜ਼ ਡਿਮਾਂਡ ਆ ਜਮਾ ਬਿਲਕੁਲ।
ਹਾਂਜੀ
ਤੇ ਅੱਗੇ ਨਗ ਨੰਬਰ ਆ ਗਿਆ ਬਾਈ ਆਪਣਾ 6 ਜੀ।
ਹਾਂਜੀ।
ਇਹਦਾ ਸੂਆ।
ਇਹ ਖੀਰੀ ਵੱਛੀ ਹੈ ਜੀ।
ਠੀਕ ਆ ਜੀ।
ਇਹ ਰਾਤ ਹੀ ਸੂਈ ਆ, ਮਗਰ ਵੀ ਵੱਛੀ ਆ ਇਹਦੇ।
ਇਹਦੇ ਮਗਰ ਵੀ ਵੱਛੀ ਆ।
ਹਾਂ ਹਾਂ, ਕਿਉਂ ਹਾਂ, ਜੇਰ ਪੈ ਗਈ ਜੀ ਵਧੀਆ।
ਜੇਰ ਜੂਰ ਦੀ ਕੰਪਲੀਟ ਆ। ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਇਹਦਾ ਯਾਨੀ ਕਿ 2 ਲੀਟਰ ਦੁੱਧ ਕੱਢਿਆ, ਕਿਉਂਕਿ ਥੋੜੀ ਪਹਿਲਾਂ ਸੂਪੀ।
ਅੱਛਾ, ਸਮੇਂ ਤੋਂ ਪਹਿਲਾਂ ਸੂਪੀ।
ਹਾਂ, ਪਹਿਲਾਂ ਸੂਪੀ ਆ।
ਇੱਕ ਸਿੰਗੀ ਫੋਟ ਜੀ ਆ ਹਨਾ ਇਹਦੇ ਸਿੰਗੀ 'ਚ।
ਹਾਂਜੀ, ਫੋਟ ਜੀ ਆ।
ਠੀਕ ਆ।
ਹਾਂਜੀ।
ਥਣਾ ਥੁਣਾ ਤਾਂ ਓਕੇ ਆ ਜੀ।
ਥਣ ਨਾ ਮਗਰਲਾ ਯਾਨੀ ਕਿ ਖੰਦਾ ਭਲਾਂ ਚ ਆ ਵੀ ਥੋੜਾ ਜਿਹਾ ਘੱਟ ਲੱਗਾ ਇਹਦਾ।
ਇੱਕ ਥਣਾ ਜਿਹੜਾ ਚੱਕਦੀ ਜੇ ਆ।
ਹਾਂ, ਜਿਹੜਾ ਚੱਕਦੀ ਜੀ ਆ।
ਠੀਕ ਆ।
ਤੋਂ ਐਵੇਂ ਆਪਾਂ ਫੇਰ ਆ ਕੇ ਹਨਾ ਅਗਲਾ ਕਵੇ ਆਉਂਦਾ ਹੈ, ਅੱਧੋਂ ਹੋ ਸਕਦਾ ਵੱਧ ਵੀ ਹੋਵੇ।
ਹਾਂ ਠੀਕ ਆ, ਜਾਣੀ ਦੂਜੇ ਦੇ ਮੁਕਾਬਲੇ ਦੁੱਧ ਘੱਟ ਆਉਂਦਾ।
ਦੂਜੇ ਦੇ ਮੁਕਾਬਲੇ ਸਾਨੂੰ ਆਪ ਨੂੰ ਸ਼ੱਕ ਯਾਨੀ ਕਿ ਪੂਰੀ ਖਾਲੀ ਕੀਤੀ ਨਹੀਂ।
ਠੀਕ ਆ।
ਤੇ ਹਾਂ ਹਾਂ ਹਾਂ।
ਹਜੇ ਐ ਸੂਈ ਆ ਨਾ, ਦੋ ਚਾਰ ਚਵਾਈਆਂ ਲੱਗ ਜਾਣਗੀਆਂ, ਫਿਰ ਪਤਾ ਲੱਗ ਜੂ।
ਹਾਂਜੀ ਹਾਂਜੀ ਹਾਂਜੀ
ਬੱਚਾ ਇਹਦੇ ਮਗਰ ਵੀ ਵੱਛੀ ਆ।
ਹਾਂਜੀ।
ਤੇ ਇਹਦਾ ਭਾਅ ਕਿੱਡਾ ਕਾ ਜੀ?
ਭਾਅ ਇਹਦਾ ਜੀ 26,000 ਰੁਪਈਆ ਜੀ।
ਇਹਦਾ 26,000 ਰੁਪਈਆ।
ਹਾਂਜੀ।
ਵਿੱਚੋਂ ਹੋ ਜਾਊ ਮਾੜਾ ਮੋਟਾ?
ਹਾਂਜੀ, ਕੋਈ ਗੱਲ ਨਹੀਂ, ਮਾੜਾ ਮੋਟਾ ਬਾਹਲਾ ਯਾਨੀ ਕਿ ਭਾਅ ਜਾਇਜ਼ ਹੀ ਕਰਦੇ ਆ।
ਠੀਕ ਆ, ਠੀਕ ਆ।
ਬਾਕੀ ਐਵੇਂ ਜੀ, ਜੇ ਆ ਤਿੰਨ ਵਹਿੜਾਂ ਖਰੀਦਦਾ ਕੋਈ,
ਜਾਣੀ ਜਿਹੜੀਆਂ ਵਹਿੜਾਂ ਹੈਗੀਆਂ ਗਿਆ 7, ਨਹੀਂ ਸੌਰੀ, 5 ਨੰਬਰ, 6 ਨੰਬਰ, 6 ਤਾਂ ਉਹ ਹੋ ਗਈ, 7 ਤੇ 8 ਤੇ 5,
ਹਾਂਜੀ, 8 ਵੜਾ ਤੇ 7 ਹਾਂਜੀ, ਤੇ ਇਹਨਾਂ ਨਾਲ ਆਪਾਂ ਆਫਰ ਫ੍ਰੀ ਲਾ ਦਿਆਂਗੇ ਜੀ ਵਹਿੜ ਦਾ ਇਹਦਾ।
ਇਹ ਨਾਲ ਜਾਣੀ ਤਿੰਨ ਵਹਿੜਾਂ ਨਾਲ ਇਹ ਫ੍ਰੀ ਆ।
ਆ ਤਿੰਨ ਵੜਾ ਜੇ ਇਕੱਠੀਆਂ ਕੋਈ ਖਰੀਦਦਾ ਤਿੰਨ ਵੜਾ।
ਜੇ ਬਈ ਤੁਸੀਂ 8 ਨੰਬਰ, 7 ਨੰਬਰ ਤੇ 5 ਨੰਬਰ ਵਹਿੜਾ ਖਰੀਦਦੇ ਆ ਤਾਂ ਤੁਹਾਨੂੰ 6 ਨੰਬਰ ਵਹਿੜ ਫ੍ਰੀ ਮਿਲ ਜੂਗੀ। ਠੀਕ ਆ ਵੀਰੇ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 7, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਇਹਦਾ ਸੂਆ ਤੀਜੇ ਸੂਣਾ ਹੀ ਇਹਨੇ,
ਠੀਕ ਆ। ਕਿੰਨਾ ਕੁ ਸਮਾਂ ਲੈਂਦੀ ਆ ਜੀ ਇਹ?
ਹਜੇ ਲੈ ਜਾਣੇ 5-7 ਹਫ਼ਤਾ ਵੀ ਲੈ ਸਕਦੀ ਆ।
ਠੀਕ ਆ, ਹਫਤਾ ਵੀ। ਬਾਕੀ ਦਿਨਾਂ ਦਾ ਤਾਂ ਕੀ ਹੁੰਦਾ, ਇਹ ਤਾਂ ਬਾਨਾ ਹੀ ਹੁੰਦਾ, ਜੇ ਦਿਨ 2-4 ਵੱਧ ਵੀ ਲੈ ਜੂ ਤੇ ਤਾਂ ਵੀ ਬਾਹਲੇ ਵੱਟੇ ਵਾਲੀ ਗੱਲ ਨਹੀਂ ਹੁੰਦੀ।
ਹਾਂਜੀ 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 ਹਾਂਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ।
ਐਂ ਜਿਵੇਂ ਮਰਜੀ, ਬਹੁਤ ਢਿੱਲ ਆ ਜੀ ਪੂਰੀ।
ਢਿੱਲ ਢੁੱਲ ਬਹੁਤ ਪਈ ਹੈ ਹਨਾ। ਠੀਕ ਆ।
ਹਾਂਜੀ,
ਇਹਦਾ ਭਾਅ ਕਿੱਡਾ ਕਾ ਜੀ?
ਭਾਅ 42,000 ਰੁਪਏ ਇਹਦਾ।
42,000 ਰੁਪਇਆ।
ਹਾਂਜੀ, ਮੈਂ ਨਾ ਪੂਰੀ ਕੱਦ ਕਾਠ ਲਈ ਸਾਰਾ ਕੁਝ ਯਾਨੀ ਕਿ।
ਵੱਡੀ ਆ ਹਨਾ, ਵਜਨ ਵਾਲੀ ਆ। ਕੱਦ ਕਾਠ ਵਾਲੀ ਆ, ਸੰਭੀ ਭਲੀ ਆ।
ਹਾਂਜੀ ਹਾਂਜੀ,
42,000 ਰੁਪਇਆ ਇਹਦੀ ਡਿਮਾਂਡ ਆ। ਤੇ ਬਾਕੀ ਜੇ ਵੱਡਾ ਆਫਰ ਲੈਣਾ ਤਾਂ ਤੁਸੀਂ ਤਿੰਨ ਵਹਿੜਾਂ ਦੀ ਖਰੀਦ ਕਰ ਲਿਓ ਤੇ ਤੁਹਾਨੂੰ ਆਫਰ ਵੀਰੇ ਵੱਡਾ ਮਿਲ ਜੂਗਾ। ਬਾਕੀ ਥਣਾ ਥੁਣਾ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ।
ਆ ਜਾ ਫਿਰ
ਨਗ ਨੰਬਰ ਤੁਹਾਨੂੰ 7 ਦਿਖਾਤਾ ਤੇ ਐਂਡ ਤੇ ਆ ਗਿਆ ਵੀਰੇ ਨਗ ਨੰਬਰ ਆਪਣਾ 8। ਠਾਇਓ ਜੀ ਇਹਨੂੰ। ਇਹਦਾ ਸੂਆ ਕਿੰਨਾ ਜੀ?
ਇਹਨੇ ਵੀ ਤੀਜੇ ਸੂਣਾ ਜੀ।
ਠੀਕ ਆ, ਤੀਜੇ ਸੂਏ ਸੂਣਾ।
ਹਾਂਜੀ,
ਕਿੰਨਾ ਕੁ ਸਮਾਂ ਲੈਂਦੀ ਹੈ ਜੀ ਇਹ?
ਇਹ ਲੈ ਜੂਗੀ 5-7 ਦਿਨ ਹਜੇ ਲੈ ਜੂਗੀ।
5 ਤੋਂ 7 ਦਿਨ। ਠੀਕ ਆ।
ਹਾਂਜੀ ਹਾਂਜੀ, ਮੈਂ ਨਾ ਪੂਰੀ ਵੱਡੀ ਆਈ, ਡਬਲ ਆ।
ਇਹਦਾ ਕੱਦ ਕਾਠ ਇਹ ਤੋਂ ਵੀ ਵੱਡਾ ਹੈ ਨਾ। ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਉਹਨੇ ਜਿਹਦੋਂ ਲਈ ਆਈ ਉਹਨਾਂ ਨੇ ਤਾਂ 18-20 ਲੀਟਰ ਆਪਾਂ ਨੂੰ ਕਿਹਾ ਵੀ ਇਹਨਾਂ ਸਾਡਾ ਚੋਇਆ ਵਾ।
ਠੀਕ ਆ। ਬਾਕੀ ਅਗਲਾ ਆਪਦੀ
ਬਾਕੀ ਆਪਦੀ ਸਮਝ ਨਾਲ ਮੈਂ ਉਹੀ ਫੇਰ ਕਹੀ ਜਾਂਦਾ ਵਾਰੀ ਵਾਰੀ ਵੀ ਕੋਈ ਵੀ ਕਿਤੋਂ ਵੀ ਲੈਣਾ ਪਸ਼ੂ ਵੀ ਆਪਦਾ ਵੇਖ ਕੇ ਸਮਝ ਨਾਲ ਲੈ ਕੇ ਜਾਵੇ ਪਸ਼ੂ।
ਕਿਤੋਂ ਵੀ ਲੈਣਾ ਆਪਦੀ ਸਮਝ ਨਾਲ ਲਿਆ ਕਰੋ। ਕਿਉਂਕਿ ਅਗਲੇ ਦੇ ਘਰੇ ਆਪਦਾ ਐਨ ਟਣਕਾ ਕੇ ਲੈ ਕੇ ਜਾਇਆ ਕਰੋ ਵੀਰੇ।
ਹਾਂਜੀ, ਕਿਉਂਕਿ ਹੁਣ ਤਾਂ ਸਮਾਂ ਇਹੋ ਜਿਹਾ ਆਇਆ ਪਿਆ ਬਰਾੜਾ, ਭਰਾ ਨੂੰ ਭਰਾ ਨਹੀਂ ਬਖਸ਼ਦਾ ਤੇ ਦੂਜਾ ਕੌਣ ਆ ਹਨਾ।
ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ,
ਆਪਾਂ ਤਾਂ ਕਹਿੰਦੇ ਹੁੰਨੇ ਆ ਹਰੇਕ ਵੀਡੀਓ 'ਚ ਬਈ ਤੁਸੀਂ ਰੁਪਈਏ ਲਾਉਣੇ ਹੁੰਦੇ ਆ।
ਵੀ ਆਪਦਾ ਹਨਾ ਤਸੱਲੀ ਕਰਕੇ ਲੈ ਕੇ ਜਾਓ ਪਸ਼ੂ।
ਦੇਖੋ ਆਏ ਆ ਬਾਈ, ਜੇ ਦੂਰੋਂ ਵੀ ਆਊਗਾ 1000 ਰੁਪਿਆ ਖਰਚਾ ਆਜੂ ਆਉਣ ਤੇ, 1500 ਆਜੂ, ਸਾਰਾ ਕੁਝ ਫੁੱਲ ਆ।
ਮੈਂ ਕਹਿੰਦਾ ਆਪਣੇ ਕੋਲ ਰਿਹਾਇਸ਼ ਨੂੰ ਥਾਂ ਸਭ ਕੁਝ ਹੈਗਾ ਵਧੀਆ, ਹਾਂ ਰੋਟੀ ਪਾਣੀ ਮਿਲੂ ਅਗਲੇ ਨੂੰ, ਇਹ ਨਹੀਂ ਗੱਲ ਵੀ ਦੂਰੋਂ ਆ ਕੇ ਚੱਲ ਕੇ ਵੀ ਰਹਿਣ ਨੂੰ ਔਖਾ।
ਹਾਂ ਬਈ, ਰੋਟੀ ਪਾਣੀ ਨਾ ਦੇਵਾਂਗੇ, ਆਪਦਾ ਟਣਕਾ ਕੇ ਲੈ ਕੇ ਜਾਇਓ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਭਾਅ ਕਿੱਡਾ ਕਾ ਜੀ?
ਇਹਦਾ ਜੀ ਅੱਜ 52,000 ਰੁਪਈਆ ਜੀ। ਹਾਂਜੀ, ਵੇਲੋ ਐਡੀ ਹੁਣ ਵੈਟ 65-70 ਤੋਂ ਘੱਟ ਹਨਾ ਕੋਈ ਨਹੀਂ ਦਿੰਦਾ, ਪੂਰੀ ਡਬਲ ਆ।
52,000 ਰੁਪਿਆ। ਨਹੀਂ ਦਿੰਦਾ, ਵੱਡੀ ਵੈੜ ਆ ਬਾਈ। ਬਾਕੀ ਹੋਰ ਗੱਲ ਆ, ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊ ਜਮਾ।
ਹਾਂਜੀ, ਬਾਕੀ ਆਪਾਂ ਕਿਹਾ ਵੀ ਇਹ ਤਿੰਨ ਵਹਿੜਾਂ ਲਊਗਾ, ਤਿੰਨਾਂ ਨਾਲ ਇੱਕ ਫ੍ਰੀ ਆ,
ਤਿੰਨਾਂ ਨਾਲ ਉਹ 26,000 ਵਾਲੀ, 26,000 ਵਾਲੀ ਵੈੜ ਫ੍ਰੀ ਆ।
26,000 ਵਾਲੀ ਫ੍ਰੀ ਆ ਜੇ ਤਿੰਨੇ ਕੋਈ ਇਕੱਠੇ ਖਰੀਦਦਾ।
8 ਨੰਬਰ, 7 ਨੰਬਰ ਤੇ 5 ਨੰਬਰ ਜੇ ਕੋਈ ਵੈੜ ਖਰੀਦੂਗਾ ਤਾਂ 6 ਨੰਬਰ ਵੈੜ ਤੁਹਾਨੂੰ ਵੀਰੇ ਫ੍ਰੀ ਮਿਲ ਜੂਗੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।